ਮੁਖਸਰ ਦੇ ਬੱਚਿਆਂ ਲਈ ਉਹ ਪ੍ਰੇਰਨਾ ਸਰੋਤ ਸੀਗਾ ਬੱਚਿਆਂ ਨੂੰ ਅਕਸਰ ਉਹ ਇਹ ਕਹਿੰਦਾ ਸੀਗਾ ਕਿ ਜੇ ਮੈਂ ਪੜ੍ਹ ਕੇ ਡਾਕਟਰ ਬਣ ਸਕਦਾ ਤਾਂ ਤੁਸੀਂ ਵੀ ਬਣ ਸਕਦੇ ਮੁਖਸਰ ਦੇ ਬੱਚਿਆਂ ਨੂੰ ਤਾਂ ਖਾਸ ਤਰ੍ਹਾਂ ਤੇ ਮੋਟੀਵੇਟ ਕੀਤਾ ਵੈਸੇ ਹਰ ਇੱਕ ਬੱਚੇ ਨੂੰ ਇਹ ਕਹਿੰਦਾ ਸੀਗਾ ਕਿ ਬੱਚਿਆਂ ਦਾ ਕੰਮ ਇੱਕੋ ਹੀ ਹੁੰਦਾ ਪੜੋ ਤੇ ਅੱਗੇ ਵਧੋ ਉਹ ਕਹਿੰਦਾ ਉਹ ਕਹਿੰਦਾ ਹੀ ਸੀਗਾ ਕਿ ਜੇ ਮੈਂ ਪੜ੍ਹ ਕੇ ਕੁਝ ਬਣ ਸਕਦਾ ਤਾਂ ਤੁਸੀਂ ਵੀ ਬਣ ਸਕਦੇ ਉਹ ਬੱਚੇ ਬਹੁਤ ਜ਼ਿਆਦਾ ਉਹਦੇ ਤੋਂ ਪ੍ਰਭਾਵਿਤ ਸੀਗੇ ਉਹ ਜ਼ਿਆਦਾ ਮੋਟੀਵੇਟ ਕਰਦਾ ਸੀ ਮਾਂ ਵੀ ਕਿਤੇ ਵੀ ਭਾਸ਼ਣ ਦਿੰਦਾ ਸੀਗਾ ਤਾਂ ਉਹਦੀ ਉਦਾਹਰਨ ਦਿੰਦਾ ਸੀ ਬੱਚਿਆਂ ਨੂੰ ਕਿ ਬੱਚੇ ਨਵਦੀਪ ਦਾਲ ਰੋਟੀ ਖਾਣ ਵਾਲਾ ਬੱਚਾ ਹੈ ਜੇ ਉਹ ਪੜ੍ਹ ਕੇ ਪ੍ਰਾਪਤੀਆਂ ਕਰ ਸਕਦਾ ਤਾਂ ਸਾਰੇ ਬੱਚੇ ਕਰ ਸਕਦੇ। ਹਲਕਾ ਤੋਂ ਹੋਰ ਸੀ ਤੁਹਾਡੀ ਕੀ ਗੱਲ ਹੋਈ ਸੀ? ਲਾਸਟ ਵਾਰੀ ਸ਼ਨੀਵਾਰ ਸਵੇਰੇ 7 ਵਜੇ ਮੇਰੀ ਗੱਲ ਹੋਈ ਉਹਦੇ ਨਾਲ 7 ਵਜੇ ਆਮ ਤੌਰ ਤੇ ਮਾਨੂੰ ਉਠਾਉਂਦਾ ਸੀਗਾ ਵੀ ਉੱਠ ਜਾ ਕਿਉਂਕਿ 9 ਵਜੇ ਉਹਨੇ ਜਾਣਾ ਹੁੰਦਾ ਸੀਗਾ। 8 ਵਜੇ ਉਹਨੇ ਆਪਦੀ ਮੰਮੀ ਨੂੰ ਹੈਪੀ ਬਰਥਡੇ ਦਾ ਮੈਸੇਜ ਭੇਜਿਆ WhatsApp ਤੇ ਕਿਉਂਕਿ ਉਸ ਦਿਨ ਅਦੇ ਮਮੀ ਦਾ ਜਨਮ ਦਿਨ ਸੀਗਾ ਫਿਰ ਉਦੋਂ ਬਾਅਦ ਰਾਤ ਨੂੰ 9 ਵਜੇ ਹੀ ਸਾਡੀ ਗੱਲ ਹੁੰਦੀ ਸੀ ਹਰ ਰੋਜ਼ ਪਰ ਸ਼ਨੀਵਾਰ ਜਦੋਂ ਉਹਨੇ ਸਾਡਾ ਫੋਨ ਨਹੀਂ ਚੱਕਿਆ ਫਿਰ ਅਸੀਂ ਸਾਰੀ ਰਾਤ ਹੀ ਟਰਾਈ ਕਰਦੇ ਰਹੇ ਹਾਂ ਉਹਨੇ ਸਾਰੀ ਰਾਤ ਹੀ ਸਾਡਾ ਫੋਨ ਨਹੀਂ ਚੱਕਿਆ ਤਾਂ ਸਵੇਰੇ 6 ਵਜੇ ਅਸੀਂ ਕਿਸੇ ਰਿਸ਼ਤੇਦਾਰ ਨੂੰ ਭੇਜਿਆ ਜਿੱਤੋਂ ਸਾਨੂੰ ਪਤਾ ਲੱਗਿਆ ਵੀ ਕਮਰਾ ਅੰਦਰੋਂ ਬੰਦ ਹੈ ਤੇ ਬੱਚਾ ਹੈ ਅੰਦਰ ਹੀ ਆ ਪਰ ਸਾਡਾ ਫੋਨ ਨਹੀਂ ਚੱਕ ਰਿਹਾ ਫਿਰ ਸਾਨੂੰ ਸ਼ੱਕ ਹੋਇਆ ਕਿ ਜ਼ਰੂਰ ਕੋਈ ਮਾੜੀ ਘਟਨਾ ਹੋ ਗਈ ਹੈ ਸਾਡੇ ਕਹਿਣ ਤੇ ਪੁਲਿਸ ਨੇ ਗੇਟ ਤੋੜਿਆ ਤੇ ਅੰਦਰੋਂ ਬੱਚੇ ਦੀ ਲਾਸ਼ ਬਰਾਮਦ ਹੋਈ ਹੈ ਦਿੱਲੀ ਉਹ ਪਿਛਲੇ 7 ਸਾਲਾਂ ਤੋਂ ਰਹਿ ਰਿਹਾ ਸੀਗਾ ਐਮਬੀਬੀਐਸ ਵੀ ਉੱਥੋਂ ਕੀਤੀ ਲਗਭਗ 6 ਸਾਲ 1 ਸਾਲ ਐਮਡੀ ਦਾ ਹੋ ਗਿਆ ਸੀਗਾ ਔਰ ਬਹੁਤ ਹੀ ਉਤਸ਼ਾਹਿਤ ਸੀਗਾ ਉਹ ਕਹਿੰਦਾ ਸੀ ਵੀ ਹੋਰ 2 ਸਾਲਾਂ ਵਿੱਚ ਐਮਡੀ ਪੂਰੀ ਕਰਕੇ ਤੇ ਮੈਂ ਕਿਸੇ ਚੰਗੇ ਹਸਪੀਟਲ ਦੇ ਵਿੱਚ ਜੌਬ ਕਰੂੰਗਾ ਔਰ ਲੋਕਾਂ ਦੀ ਸੇਵਾ ਕਰੂੰਗਾ ਟੈਂਸ਼ਨ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ ਟੈਂਸ਼ਨ ਦੀ ਗੱਲ ਉਹਨੇ ਘਟੋ-ਘਟ ਸਾਡੇ ਨਾਲ ਸਾਂਝੀ ਨਹੀਂ ਕੀਤੀ ਹੋ ਸਕਦਾ ਕਿ ਆਪਦੇ ਨਾਲ ਵਾਲੇ ਸਾਥੀਆਂ ਨਾਲ ਕਰਦਾ ਹੋਵੇ ਉਹਦੇ ਨਾਲ ਦੇ ਸਾਥੀਆਂ ਨੂੰ ਪਤਾ ਹੋਵੇ ਤਾਂ ਸਾਨੂੰ ਨਹੀਂ ਪਤਾ ਪਰ ਸਾਡੇ ਨਾਲ ਹਮੇਸ਼ਾ ਉਹ ਚੜ੍ਹਦੀ ਕਲਾ ਜੀ ਰਿਹਾ ਹੈ ਔਰ ਆਪਦੀ ਫਿਊਚਰ ਪਲਾਨਿੰਗ ਦੀ ਗੱਲ ਹੀ ਕਰਦਾ ਸੀਗਾ ਕਿ ਮੈਂ ਪੜ੍ਹ ਲਿਖ ਕੇ ਵਧੀਆ ਡਾਕਟਰ ਬਣਨਾ ਮੈਂ ਵਧੀਆ ਕੰਮ ਸਿੱਖਣਾ ਮੈਨੂੰ ਕਾਲਜ ਦੇ ਵਿੱਚ ਹੀ ਸੀ ਹੌਸਟਲ 'ਚ ਰਹਿਣਾ ਇਹ ਮੈਡੀਕਲ ਕਾਲਜ ਦੇ ਹੌਸਟਲ ਦੇ ਨਾਲ ਹੀ ਇੱਕ ਧਰਮਸ਼ਾਲਾ ਹੈ ਜਿਹੜੀ ਪਾਰਸੀ ਧਰਮਸ਼ਾਲਾ ਹੈ ਇਦੇ ਵਿੱਚ ਬਹੁਤ ਸੋਹਣੇ ਕਮਰੇ ਬਣੇ ਹੋਏ ਆ ਲਾਈਟ ਬਾਥ ਅਟੈਚ ਉੱਥੇ ਗਾਰਡ ਦਾ ਵੀ 24 ਘੰਟੇ ਪ੍ਰਬੰਧ ਹੈ ਪੂਰੀ ਸੇਫਟੀ ਹੈ ਪੂਰੀ ਸਫਾਈ ਹੈ ਇਹ ਉੱਥੇ ਰਹਿੰਦਾ ਸੀਗਾ ਕਿਉਂਕਿ ਇਹਨੂੰ ਉਹ ਕਮਰੇ ਪਸੰਦ ਸੀ ਤੇ ਸ਼ਾਂਤ ਵਾਤਾਵਰਨ ਹਰਿਆ ਭਰਿਆ ਔਰ ਸੇਫਟੀ ਅਲਾਵਾ ਵਾਤਾਵਰਨ ਨੂੰ ਪਸੰਦ ਸੀਗਾ ਇਹਦਾ ਕੰਮ ਇੱਕੋ ਹੀ ਸੀਗਾ ਵੀ ਮੈਂ ਪੜ੍ਹਾਈ ਕਰਨੀ ਹੈ ਤਾਂ ਕਰਕੇ ਇਹਨੇ ਇਕੱਲੇ ਨੂੰ ਆਪਦਾ ਲਈ ਕਮਰਾ ਅਰੇਂਜ ਕੀਤਾ ਸੀਗਾ ਬਿਲਕੁਲ ਹੋਸਟਲ ਦੇ ਜਮਾਂ ਨਾਲ ਲਗਮੀ ਧਰਮਸ਼ਾਲਾ ਹੋਣ ਕਰਕੇ ਕੱਲੇ ਤੂੰ ਵੀ कोई खास दूर ਨਹੀਂ ਸੀਗਾ 1 ਕਿਲੋਮੀਟਰ ਤੋਂ ਘੱਟ ਹੀ ਆਵਾ ਵਰਕਿੰਗ ਸਥਾਨ ਸੀਗਾ ਐਕਟਿਵਾ ਇਹਨੇ ਰੱਖੀ ਹੋਈ ਸੀਗੀ ਕਦੇ ਪੈਦਲ ਚਲਾ ਜਾਂਦਾ ਸੀ ਕਦੇ ਐਕਟਿਵਾ ਤੇ ਚਲਾ ਜਾਂਦਾ ਸੀ ਸੋ ਇਤੀ ਮੌਤ ਦੇ ਸ਼ੱਕ ਦੇ ਹਾਰ ਤੇ ਜਿਹੜਾ ਆਪਾਂ ਅੰਮਰੇ ਹੋਵੇ ਕਿਉਂਕਿ ਆਸ਼ਾਵਾਦੀ ਸੀ ਲੜ 15 ਆਸ਼ਾਵਾਦੀ ਨਹੀਂ ਸੀ ਕਿਹ ਕਿਹ ਚੋਣੇ ਵੀ ਇਹਦੀ ਜਾਂਚ ਜਿਹੜੀ ਸੀਬੀਆਈ ਤੋਂ ਹੋਵੇ ਜਾਂ ਐਕਸ ਏਜੰਸੀ ਤੋਂ ਹੋਵੇ ਇਹਦੀ ਮੌਤ ਦੀ ਪੁਲਿਸ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜਾਂਚ ਕਰਾਂਗੇ ਇਹਦਾ ਮੋਬਾਈਲ ਤੇ ਲੈਪਟਾਪ ਵੀ ਪੁਲਿਸ ਨੇ ਰੱਖ ਲਿਆ ਅਸੀਂ ਵੀ ਪੁਲਿਸ ਨੂੰ ਬੇਨਤੀ ਕੀਤੀ ਹੈ ਕਿ ਮੋਬਾਈਲ ਤੇ ਲੈਪਟਾਪ ਤੋਂ ਜੇ ਕੋਈ ਸੁਰਾਗ ਮਿਲ ਸਕਦਾ ਹੋਵੇ ਤਾਂ ਇਹਦੀ ਮੌਤ ਦੇ ਕਾਰਨਾਂ ਦਾ ਪਤਾ ਜਰੂਰ ਲਾਇਆ ਜਾਵੇ ਕਿਉਂਕਿ ਇਹ ਸਾਡੇ ਮੁਕਸਰ ਦੀ ਸ਼ਾਨ ਸੀਗਾ ਬੱਚਿਆਂ ਲਈ ਪ੍ਰੇਰਨਾ ਸਰੋਤ ਸੀਗਾ ਤੇ ਸਾਨੂੰ ਲੱਗਦਾ ਨਿਗਾ ਕਿ ਛੋਟੀ ਮੋਟੀ ਗੱਲ ਵੀ ਹੁੰਦੀ ਤਾਂ ਇਹ ਇਹੋ ਜਿਹਾ ਕੰਮ ਨਹੀਂ ਕਰ ਸਕਦਾ ਜਰੂਰ ਕੋਈ ਨਾ ਕੋਈ ਵੱਡੀ ਗੱਲਬਾਤ ਹੋਈ ਹੈ ਜਿਹੜੀ ਸਾਡੇ ਧਿਆਨ 'ਚ ਨਹੀਂ ਹੈਗੀ ਕਿਰਪਾ ਕਰਕੇ ਉਹਦਾ ਪਤਾ ਲਾਇਆ ਜਾਵੇ ਔਰ ਇਹਦੇ ਮੌਤ ਦੇ ਕਾਰਨ ਦਾ ਪਤਾ ਜਰੂਰ ਲਾਇਆ ਜਾਵੇ ਸਰਦਾਰ ਪ੍ਰਿੰਸੀਪਲ ਸਰਦਾਰ ਗੋਪਾਲ ਸਿੰਘ ਜੀ ਅੱਜ ਉਹਨਾਂ ਦੇ ਲਈ ਇੱਕ ਬੜਾ ਦੁੱਖਾਂ ਦਾ ਪਹਾੜ ਜਿਹੜਾ ਉਹਨਾਂ ਤੇ ਆ ਪਿਆ ਹੈਗਾ ਇਹ ਦੁੱਖਾਂ ਦੇ ਪਹਾੜ ਉਹਨਾਂ ਲਈ ਪਹਿਲਾਂ ਜਿ ਤੋਂ ਪਹਿਲਾਂ ਕੁਝ ਦਿਨ ਅਸੀਂ ਇਹ ਸਾਰੇ ਸ਼ਹਿਰ ਮਮਾਰਸੀਆਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ ਸੀਗੀ ਪਰ ਅੱਜ ਜੋ ਮੰਦਭਾਗੀ ਘਟਨਾ ਅਸੀਂ ਕੱਲ ਸਾਡੇ ਲਈ ਵਾਪਰੀ ਹੈ ਇਹ ਸਾਡੇ ਮੁਕਸਰ ਸ਼ਹਿਰ ਦੇ ਲਈ ਬਹੁਤ ਹੀ ਮਾੜੀ ਘਟਨਾ ਹੈਗੀ ਆ ਤੇ ਇਹ ਅਸੀਂ ਨਹੀਂ ਕਦੇ ਵੀ ਚਾਹੁੰਦੇ ਵੀ ਇਹੋ ਜਿਹੀ ਕੋਈ ਘਟਨਾ ਵਾਪਰੇ ਇਸ ਦੀ ਜਿਹੜੀ ਜਾਂਚ ਆ ਉਹ ਹੁਣੇ ਬਹੁਤ ਜ਼ਰੂਰੀ ਹੈ ਨਾ ਹੋਵੋ ਪਰੇਸ਼ਾਨ ਸਾਰੇ ਇਲਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658